ਕੈਨੇਡਾ ਦੇ ਵਿੱਚ ਪੰਜਾਬੀ ਮੁੰਡੇ ਕੁੜੀਆਂ ਨਾਲ ਕਾਲਜ ਵੱਲੋਂ ਕੀਤਾ ਗਿਆ ਵੱਡਾ ਧੋਖਾ, ਜਿੱਥੇ ਕਿ ਜਾਣ ਬੁੱਝ ਕੇ ਇਹਨਾਂ ਨੂੰ ਕੀਤਾ ਗਿਆ ਫੇਲ, ਉੱਥੇ ਹੀ ਦੋਸਤੋ ਇਹ ਪੰਜਾਬੀ ਮਾਵਾਂ ਦੇ ਲਾਡਲੇ ਪੁੱਤ ਆਪਣੇ ਹੱਕ ਦੇ ਲਈ ਰੁਲਦੇ ਨੇ ਸੜਕਾਂ ਉੱਪਰ। ਜਿੱਥੇ ਕਿ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋਈ। ਜਿਵੇਂ ਕਿ ਦੋਸਤੋ ਦੇਖਿਆ ਜਾਵੇ, ਉੱਥੇ ਇੱਕ ਨੌਜਵਾਨ ਨੇ ਕਿਹਾ ਕਿ ਮੇਰੀ ਪੇਪਰ ਵੇਲੇ ਪੱਗ ਲਹਾਈ ਗਈ। ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਝਲਕ ਦਿਖਾ ਦਈਏ।
ਤੇ ਤੂੰ ਅੱਗੇ।
ਨਾਇਗਰਾ ਕਾਲਜ ਦਾ ਨਾਮ ਹੈ ਜੀ। ਤੇ ਮੈਡਮ ਨੇ ਸ਼ਰੇਆਮ ਜਦੋਂ ਫਾਈਨਲ ਪੇਪਰ ਹੋ ਗਿਆ, ਉਸ ਤੋਂ ਬਾਅਦ ਮੈਡਮ ਨੇ 4-5% ਹਰ ਬੰਦੇ ਦੀ ਘਟਾਈ ਹੈ। ਜਿਹੜੇ ਪਾਸ ਹੋ ਰਹੇ ਸੀ ਉਹ ਵੀ ਫੇਲ ਹੋ ਗਏ ਤੇ ਜਿਹੜੇ 1-2% ਤੋਂ ਰਹਿੰਦੇ ਸੀਗੇ ਉਹ ਵੀ ਹੋਰ ਪਿੱਛੇ ਗਏ ਨੇ। ਤੇ ਇਹਦੇ ਸ਼ਰੇਆਮ ਹੀ ਜੀ ਧੱਕਾ ਆ ਤੇ ਵੀ ਨੰਬਰ ਘਟਾਏ ਗਏ ਸਾਡੇ ਸਾਰਿਆਂ ਦੇ। ਤੇ ਉਤੋਂ ਜਦੋਂ ਮੈਂ ਕਲਾਸ 'ਚ ਪੇਪਰ ਦੇਣ ਜਾ ਰਿਹਾ ਸੀਗਾ, ਮੈਡਮ ਵੀ ਮੈਨੂੰ ਕਹਿੰਦੀ ਕਿ ਵੀ ਪਹਿਲਾਂ ਤੇ ਵੀ ਆਪਣੀ ਪੱਗ ਲਾਹ ਕੇ ਆਓ, ਤੁਸੀਂ ਪਹਿਲਾਂ ਕਦੀ ਬੰਨ੍ਹੀ ਨਹੀਂ ਤੇ ਇੱਦਾਂ ਇੱਦਾਂ ਪੇਪਰ ਨਹੀਂ ਤੁਸੀਂ ਦੇ ਸਕਦੇ। ਤੇ 5-10 ਮਿੰਟ ਆਪਣੇ ਨਾਲ ਲੜ ਗਈ ਕਿ ਵੀ ਪੱਗ ਲਾਹ ਕੇ ਆਓ, ਐ ਨਹੀਂ ਮੈਂ ਪੇਪਰ ਦੇਣ ਦੇਣਾ, ਵੀ ਇਹ ਤੇ ਡਿਸਕ੍ਰਿਮੀਨੇਸ਼ਨ ਕੀਤੀ ਜਾ ਰਹੀ ਵੀ ਸਾਡੇ ਨਾਲ, ਕਿਉਂਕਿ ਵੀ ਇਹਨਾਂ ਨੂੰ ਹੁਣ ਪੈਸੇ ਕਮਾਉਣੇ ਆ ਸਾਡੇ ਤੋਂ ਸੌਖੀਆਂ ਤੋਂ ਤੇ ਵੀ ਸਾਰਿਆਂ ਤੋਂ।